ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਪਲੇਨ ਫੈਬਰਿਕ ਰਹੂਗੀ ਜੀ ਸਾਰੀ। ਇਹ ਕ੍ਰਸ਼ ਸਿਲਕ ਦੇ ਵਿੱਚ ਸੂਟ ਆ ਗਏ ਜੀ। ਅੱਗੇ ਵਿਆਹਾਂ ਦਾ ਸੀਜ਼ਨ ਆਉਣਾ, ਉਦੋਂ ਇਹਦੇ ਉੱਪਰ ਤੁਸੀਂ ਹੈਂਡ ਵਰਕ ਦਾ ਕੰਮ ਕਰਵਾ ਸਕਦੇ ਹੋ, ਆਰੀ ਹੈਂਡ ਦਾ ਕਰਵਾ ਸਕਦੇ ਹੋ। ਕਲਰ ਇਹਦੇ ਵਿੱਚ ਬਹੁਤ ਪਿਆਰੇ ਪਿਆਰੇ ਕਲਰ ਨੇ, ਬਿਲਕੁਲ ਚਾਰਟ ਕਲਰ ਆ ਗਏ ਜੀ, ਬਹੁਤ ਸੋਹਣੇ ਕਲਰ ਨੇ। ਇਹ ਪਿਓਰ ਤੁਹਾਨੂੰ ਪਊਗਾ ਜੀ, ਕ੍ਰਸ਼ ਸਿਲਕ ਦਾ ਸੂਟ ਪਊਗਾ ਜੀ ਪਿਓਰ ਦਾ, ਆਲ ਓਵਰ 5 ਮੀਟਰ 2500 ਦਾ। ਜੇ ਤੁਸੀਂ ਇਹਦੇ ਨਾਲ ਕਰੇਪ ਦੀ ਸਲਵਾਰ ਲਗਾਓਗੇ ਜੀ, ਮੈਚਿੰਗ ਕਰੋਗੇ, ਤਾਂ ਤੁਹਾਨੂੰ ਪਊਗਾ ਇਹ 2000 ਦਾ। ਕਲਰ ਦੇਖੋ, ਬਹੁਤ ਪਿਆਰੇ ਪਿਆਰੇ ਕਲਰ ਨੇ, ਬਹੁਤ ਸੋਹਣੇ ਸਰਦਾਰੀ ਜਿਹੀ ਲੁੱਕ ਦੇ। ਅੱਜ ਵਾਲੀ ਫੈਬਰਿਕ ਦੇ ਵਿੱਚ, ਵੀਡੀਓ ਦੇ ਵਿੱਚ ਫੈਬਰਿਕ ਪਲੇਨ ਰਹੂਗਾ ਜੀ ਸਾਰਾ। ਤਿੰਨ ਤਰ੍ਹਾਂ ਦੀ ਵੈਰਾਈਟੀ ਹੈ। ਜੇ ਤੁਸੀਂ ਕੋਈ ਵੀ ਸੂਟ ਪਲੇਨ ਲਾਉਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਜੇ ਤੁਸੀਂ ਕੋਈ ਵਰਕ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਦੇਖੋ ਜੀ, ਇਹ ਪਰਪਲ ਕਲਰ ਤੱਕ ਆ ਗਈ ਜੀ ਕ੍ਰਸ਼ ਸਿਲਕ ਦੇ। ਇਸ ਤੋਂ ਬਾਅਦ ਆ ਗਈ ਜੀ ਪਿਓਰ ਖਾਦੀ ਦੇ ਵਿੱਚ। ਇਹਦੇ ਵਿੱਚ ਪਿਓਰ ਖਾਦੀ ਦੇ ਵਿੱਚ ਵੀ 15 ਤੋਂ 20 ਕਲਰ ਨੇ ਜੀ। ਇਹਦਾ ਪ੍ਰਾਈਸ ਵੀ 2500 ਰਹੇਗਾ ਜੀ। ਪਿਓਰ ਦੇ ਵਿੱਚ ਤੁਹਾਨੂੰ ਫੁੱਲ ਪਿਓਰ, ਪੂਰੀ ਪਿਓਰ ਦੇ ਵਿੱਚ ਤੁਹਾਨੂੰ ਕੁਆਲਿਟੀ ਮਿਲੂਗੀ ਜੀ ਫੈਬਰਿਕ ਦੀ। ਦੇਖੋ ਜੀ, ਇੱਥੇ ਤੱਕ ਪਿਓਰ ਆ ਗਈ। ਇਸ ਤੋਂ ਬਾਅਦ ਆ ਗਈ ਜੀ ਵੈਲਵਟ। ਜਿਹੜੀ ਵੈਲਵਟ ਰਹੂਗੀ ਜੀ, ਇਹ ਵੀ ਤੁਹਾਨੂੰ ਪਿਓਰ ਦੀ ਹੀ ਰਹੂਗੀ। ਇੱਕ ਤਾਂ ਵੈਲਵਟ ਆਉਂਦੀ ਹੈ, 500-700 ਦਾ ਸੂਟ ਆ ਜਾਂਦਾ ਜੀ ਜਾਂ 1000 ਦਾ ਆ ਜਾਂਦਾ। ਇਹ ਉਹ ਨਹੀਂ ਹੈਗੀ। ਇਹਦੇ ਵਿੱਚ ਕਲਰ ਬਹੁਤ ਨੇ ਵੈਲਵਟ ਦੇ ਵਿੱਚ ਵੀ। ਜੇ ਤੁਸੀਂ ਨੇ ਕੋਈ ਇਹਨਾਂ ਦੇ ਵਿੱਚੋਂ ਸੂਟ ਰੈਡੀ ਕਰਵਾਉਣਾ ਤਾਂ ਤੁਸੀਂ ਹੁਣੇ ਤੋਂ ਔਡਰ ਕਰ ਲਓ ਜੀ। ਬਾਅਦ ਦੇ ਵਿੱਚ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ, ਫਿਰ ਇਹ ਉਦੋਂ ਤੱਕ ਰੈਡੀ ਨਹੀਂ ਹੁੰਦੇ। ਕਲਰ ਬਹੁਤ ਨੇ, ਜੋ ਵੀ ਕਲਰ ਨੇ ਵੀਡੀਓ ਦੇ ਵਿੱਚ ਆਪਾਂ ਪਾਏ ਹੋਏ ਨੇ ਜੀ। ਇਹ ਸੂਟ ਦਾ ਪ੍ਰਾਈਸ ਵੀ 2500 ਰਹੂਗਾ। ਅੱਜ ਵਾਲੇ ਜਿਹੜੀ ਫੈਬਰਿਕ ਹੈ, ਸਾਰਿਆਂ ਦਾ ਪ੍ਰਾਈਜ਼ 2500 ਹੈ। ਇੱਕ ਸੂਟ ਦਾ ਪ੍ਰਾਈਜ਼ 2500 ਹੈ। ਪਿਓਰ ਵਾਲੀ ਤੁਹਾਨੂੰ ਪੂਰੀ ਵਧੀਆ ਗੁੱਡ ਕੁਆਲਿਟੀ ਮਿਲੂਗੀ। ਇਹਦੇ ਵਿੱਚ ਸੈਮੀ ਦੀ ਕੋਈ ਵੀ ਕਲਰ ਜਾਂ ਕੋਈ ਸੂਟ ਐਡ ਨਹੀਂ ਹੋਊਗਾ। ਤੁਸੀਂ ਜੋ ਵੀ ਸੂਟ ਪਸੰਦ ਹੈ ਇਹਨਾਂ ਦੇ ਵਿੱਚੋਂ, ਚਾਹੇ ਪਲੇਨ ਲੈਣਾ ਤਾਂ ਤੁਸੀਂ ਪਲੇਨ ਵੀ ਲੈ ਸਕਦੇ ਹੋ, ਵਰਕ ਕਰਵਾਉਣਾ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਵੈਲਵਟ ਦੇ ਵਿੱਚ ਵੀ ਕਾਫੀ ਕਲਰ ਨੇ ਜੀ, ਖਾਦੀ ਉਹਦੇ ਵਿੱਚ ਵੀ ਬਹੁਤ ਕਲਰ ਨੇ ਅਤੇ ਉਹਦੇ ਵਿੱਚ ਕ੍ਰਸ਼ ਦੇ ਵਿੱਚ ਵੀ ਬਹੁਤ ਕਲਰ ਨੇ। ਚਲੋ ਜੀ, ਲਓ ਸਕਰੀਨਸ਼ਾਟ, ਸਕਰੀਨਸ਼ਾਟ ਲੈ ਕੇ ਮੈਸੇਜ ਕਰੋ ਅਤੇ ਆਪਣਾ ਸੂਟ ਬੁੱਕ ਕਰੋ ਜੀ।